ਕੋਈ ਵਧਮਾ ਘਟਮਾ ਬੂਟਾ ਕਹਿੰਦਾ, ਕੋਈ ਉਹਨੂੰ ਬਕਾਨਾ ਰੋਗ ਕਹਿੰਦਾ, ਕੋਈ ਉਹਨੂੰ ਫੁੱਟ ਰੋਟ ਕਹਿੰਦਾ। ਮਤਲਬ ਹਰੇਕ ਏਰੀਏ ਦੀ ਆਪਦੀ ਇੱਕ ਵੱਖਰੀ ਬੋਲੀ ਹੈ ਕਿ ਜਿਹੜਾ ਉਹ ਵਧਮਾ ਜਾਂ ਬੂਟਾ ਨਿਕਲਿਆ ਹੁੰਦਾ, ਉਹਨੂੰ ਵੱਖਰੇ ਵੱਖਰੇ ਨਾਮਾਂ ਤੇ ਜਾਣਦੇ ਆ। ਕਿਸਾਨ ਦੋਸਤੋ, ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਬਿਮਾਰੀ ਆਉਂਦੀ ਕਿਉਂ ਹੈ। ਯੂਨੀਵਰਸਿਟੀ ਦੇ ਕਹਿਣ ਮੁਤਾਬਕ ਤੇ ਲੋਕਾਂ ਦੇ ਪ੍ਰੈਕਟਿਸ ਮੁਤਾਬਕ ਇਹ ਬਿਮਾਰੀ ਤਕਰੀਬਨ ਬੀਜ ਚੋਂ ਵਾਇਰਸ ਪੈਦਾ ਹੁੰਦਾ ਹੈ। ਕਿਉਂ? ਆਪਣੇ ਕਿਸਾਨ ਦੋਸਤਾਂ ਕੋਲ ਸਮਾਂ ਹੁੰਦਾ ਘੱਟ ਤੇ ਜਾਂ ਫਿਰ ਬੀਜ ਨੂੰ ਲਾਉਣ ਵਾਲੀ ਮਸ਼ੀਨ ਨਹੀਂ ਹੁੰਦੀ ਤੇ ਉਹ ਬੀਜ ਨੂੰ ਸਹੀ ਟਰੀਟ ਨਹੀਂ ਕਰ ਪਾਉਂਦੇ, ਕਿ ਮਤਲਬ ਉਹਨਾਂ ਦਾ ਬੀਜ ਸਹੀ ਸੋਧਿਆ ਨਹੀਂ ਜਾਂਦਾਗਾ। ਤੇ ਬੇਸਿਕਲੀ ਕਿਸਾਨ ਦੋਸਤੋ, ਮੇਰੇ ਬਹੁਤ ਵੀਰ ਜਾਣਦੇ ਹੋਣਗੇ, ਨੈਟ ਤੇ ਸਰਚ ਕਰਿਓ, ਮੈਂ ਵੀਡੀਓ ਦੇ ਸਾਈਡ ਤੇ ਦਵਾਈ ਵੀ ਦਿਖਾਊਂਗਾ। ਸਿੰਜੈਂਟਾ ਕੰਪਨੀ ਦੀ ਇੱਕ ਆਈ ਸੀ ਦਵਾਈ ਪਿਛਲੇ ਤੋਂ ਪਿਛਲੇ ਸਾਲ ਵਾਈਬ੍ਰੈਂਸ, ਜਿਹੜੀ ਕਿ ਬਕਾਨਾ ਰੋਗ ਤੇ ਬੜਾ ਟੌਪ ਦਾ ਰਿਜ਼ਲਟ ਸੀਗਾ, ਕਿ ਜਿਹੜੇ ਦੋਸਤਾਂ ਨੇ ਵੀ ਆਪਣੇ ਉਹ ਦਵਾਈ ਲਾਈ ਸੀ ਸਿੰਜੈਂਟਾ ਦੀ ਤੇ ਉਹਨਾਂ ਦੇ ਬਕਾਨਾ ਰੋਗ ਬਹੁਤ ਹੱਦ ਤੱਕ ਘਟ ਗਿਆ ਸੀਗਾ। ਈਵਨ ਕਈ ਲੋਕਾਂ ਦੇ ਦੱਸਣ ਮੁਤਾਬਕ ਬਕਾਨਾ ਰੋਗ ਆਇਆ ਹੀ ਨਹੀਂ। ਮਤਲਬ ਕਿ ਜਿਹੜੀ ਕਿ ਨੰਦੀ ਐਗਰੋ ਸੀਡਸ ਹੈ, ਜਿਨ੍ਹਾਂ ਨੇ ਕਿ ਸਪੈਸ਼ਲ ਈਵਨ ਸਿੰਜੈਂਟਾ ਤੋਂ ਪਰਮਿਸ਼ਨ ਲੈ ਕੇ ਸਿੰਜੈਂਟਾ ਦੀ ਦਵਾਈ ਵਾਈਬ੍ਰੈਂਸ ਵਾਈਬ੍ਰੈਂਸ ਸਿੰਜੈਂਟਾ ਕੰਪਨੀ ਦੀ ਜਿਹੜੀ ਕਿ ਟਰੀਟ ਕੀਤੀ ਹੈ, ਜਿਹਦੇ ਨਾਲ ਕਿ ਆਪਣਾ ਹਰ ਇੱਕ ਕਿਸਾਨ ਵੀਰ ਵੱਧ ਤੋਂ ਵੱਧ ਝਾੜ ਚੌਦਾਂ ਸੌ ਇੱਕ ਮੁੱਛਲ ਵੈਰਾਈਟੀ ਦਾ ਪ੍ਰਾਪਤ ਕਰ ਸਕਦਾ। ਦੂਸਰੀ ਗੱਲ, ਜਿਹੜੇ ਬੀ ਨੂੰ ਵਾਈਬ੍ਰੈਂਸ ਲੱਗੀ ਹੋਈ ਹੈ, ਕਿਉਂ ਵਾਈਬ੍ਰੈਂਸ ਤੁਸੀਂ ਘਰੇ ਵੀ ਲਾ ਸਕਦੇ ਹੋ ਹੋਰ ਬੀਆਂ ਨੂੰ, ਪਰ ਜਿਹੜੀ ਇੱਕ ਮਸ਼ੀਨ ਰਾਹੀਂ ਦਵਾਈ ਲੱਗਣਾ ਤੇ ਇੱਕ ਘਰੇ ਆਪਾਂ ਪਾਣੀ 'ਚ ਭਿਉਂ ਕੇ ਬੀ ਨੂੰ ਲਾਉਣਾ, ਕਿਸਾਨ ਦੋਸਤੋ ਪਤਾ ਤੁਹਾਨੂੰ ਵੀ ਹੈ ਕਿ ਉੱਥੇ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ। ਦੂਸਰੀ ਗੱਲ, ਜੇ ਮੇਰੇ ਕਿਸੇ ਵੀਰ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਵੈਰਾਈਟੀ ਚਾਹੀਦੀ ਹੈ ਤੇ ਉਹ ਸਾਨੂੰ ਆਪਣਾ ਆਧਾਰ ਕਾਰਡ WhatsApp ਤੇ ਪਾ ਕੇ, ਅਸੀਂ ਉਹਨੂੰ ਬਿੱਲ ਕੱਟ ਕੇ ਉਹਦਾ WhatsApp ਤੇ ਪਾ ਕੇ ਤੇ ਬੱਸ ਰਾਹੀਂ ਉਹਦਾ ਸਮਾਨ ਉੱਥੇ ਪਹੁੰਚਦਾ ਵੀ ਕਰ ਸਕਦੇ ਹੋ। ਬਾਕੀ ਕਿਸਾਨ ਦੋਸਤੋ, ਮੈਂ ਜਾਂਦਾ ਜਾਂਦਾ ਵੀਡੀਓ ਦੇ ਵਿੱਚ ਬਸ ਇੱਕੋ ਹੀ ਗੱਲ ਕਰਨਾ ਚਾਹਾਂਗਾ ਕਿ ਬੀਜ ਬੀਜਣ ਲੱਗੇ, ਬੀਜ ਲੈਣ ਲੱਗੇ ਤੇ ਬੀਜ ਨੂੰ ਖੇਤ 'ਚ ਬੋਣ ਲੱਗੇ ਦੋ ਵਾਰੀ ਸੋਚਣਾ, ਕਿਉਂਕਿ ਕਿਸਾਨ ਦੋਸਤੋ ਕੋਈ ਸਪਰੇਅ ਕਰ ਲਈ, ਸਪੋਜ਼ ਕਰੋ ਕੋਈ ਸੁੰਡੀ ਸਪਰੇਅ ਕਰਨੀ ਸੀ ਕਿ ਸੁੰਡੀ ਨਹੀਂ ਮਰੀ ਤਾਂ ਆਪਾਂ ਦੂਜੇ ਦਿਨ ਫੇਰ ਕਰ ਲਾਂਗੇ, ਪਰ ਬੀਜ ਦੀ ਨਿਰਖ ਕਰਨਾ ਬਹੁਤ ਔਖਾ ਹੁੰਦਾ। ਕਿਉਂ? ਬੀ ਆਪਾਂ ਨੂੰ ਇੱਕ ਵਾਰੀ ਬੀਜਿਆ, ਛੇ ਮਹੀਨਿਆਂ ਬਾਅਦ ਪਤਾ ਲੱਗਣਾ ਕਿ ਉਹਨੇ ਆਪਾਂ ਨੂੰ ਕੀ ਫਲ ਦਿੱਤਾ। ਕਿਸਾਨ ਦੋਸਤੋ, ਆਪਦਾ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਰੋ ਬਸ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਕਿਸਾਨ ਦੋਸਤ ਦਾ ਭਲਾ ਹੋ ਸਕਦਾ, ਕਿਸੇ ਕਿਸਾਨ ਦੋਸਤ ਨੂੰ ਇੱਕ ਚੰਗਾ ਬੀਜ ਮਿਲ ਸਕਦਾ, ਕਿਸੇ ਕਿਸਾਨ ਦੋਸਤ ਦਾ ਫਾਇਦਾ ਹੋ ਸਕਦਾ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ ਸਨੀ kotkapura ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਵੀਡੀਓ ਹਮੇਸ਼ਾ ਉਸੇ ਚੀਜ਼ ਦੀ ਪਾਈ ਹੈ ਜਿਹਦੇ ਨਾਲ ਆਪਣੇ ਕਿਸੇ ਕਿਸਾਨ ਦੋਸਤ ਦਾ ਫਾਇਦਾ ਹੋ ਸਕੇ। ਕਿਸਾਨ ਦੋਸਤੋ, ਜਿਵੇਂ ਲੋਕਾਂ ਦਾ ਰੁਝਾਨ ਐਤਕੀ ਪੀ ਆਰ ਇੱਕ ਸੌ ਇਕੱਤੀ ਵੱਲ ਬਹੁਤ ਜ਼ਿਆਦਾ ਹੈ, ਤੇ ਜਿਵੇਂ ਜਿਵੇਂ ਲੋਕਾਂ ਨੇ, ਜਿਹੜੇ ਲੋਕਾਂ ਨੇ ਮੂੰਗੀਆਂ ਜਾਂ ਮੱਕੀਆਂ ਬੀਜੀਆਂ, ਉਹ ਪੁੱਛ ਰਹੇ ਆ ਕਿ ਸਨੀ ਵੀਰੇ, ਅਸੀਂ ਝੋਨਾ ਕਿਹੜਾ ਲਾਈਏ ਉੱਥੇ ਤੇ ਜਾਂ ਇਹੋ ਜਿਹੀ ਕਿਹੜੀ ਫਸਲ ਲਾਈਏ ਕਿ ਜਿਹਦੇ ਨਾਲ ਸਾਨੂੰ ਸਾਡੀ ਇਨਕਮ ਅੱਛੀ ਹੋ ਸਕੇ। ਤੇ ਕਿਸਾਨ ਦੋਸਤੋ, ਬਥੇਰੇ ਲੋਕ ਇਹ ਪੁੱਛਦੇ ਆ, ਅਸੀਂ ਬਾਸਮਤੀ ਸਨੀ ਵੀਰੇ ਕਿਹੜੇ ਲਾਈਏ, ਕਿਉਂਕਿ ਅੱਧੇ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੋ ਪਾ ਰਹੀ ਕਿ ਬਾਸਮਤੀ ਕਿਹੜੀ ਦਾ ਕਿੰਨਾ ਝਾੜ ਹੈ ਤੇ ਉਹ ਕਿੰਨੇ ਦਿਨ ਲੈਂਦੀ ਹੈ, ਕਿਉਂਕਿ ਲੋਕ ਕਨਫਿਊਜ਼ ਬੜੇ ਹੋ ਰਹੇ ਆ। ਕਿਉਂਕਿ ਅੱਗੇ ਹੁੰਦੀ ਸੀ ਦੋ ਕੁ ਵੈਰਾਈਟੀਆਂ, ਗਿਆਰਾਂ ਇੱਕੀ ਹੋਣੀ ਸੀ ਤੇ ਗਿਆਰਾਂ ਇੱਕੀ ਦੋਸਤਾਂ ਨੇ ਲਾ ਦੇਣੀ ਸੀ ਤੇ ਗੱਲ ਖਤਮ। ਹੁਣ ਜਿਵੇਂ ਜਿਵੇਂ ਸਮਾਂ ਪੁਰਾਣਾ ਹੋ ਚੁੱਕਿਆ ਤੇ ਗਿਆਰਾਂ ਇੱਕੀ ਦੀਆਂ ਕਾਫੀ ਲੋਕਾਂ ਨੂੰ ਮਤਲਬ ਸਮੱਸਿਆ ਆ ਰਹੀ ਹੈ ਕਿ ਉਹਦਾ ਝਾੜ ਘਟ ਚੁੱਕਿਆ ਹੈ ਤੇ ਉਹ ਕਿਸੇ ਥਾਂ ਬਕਾਨਾ ਰੋਗ ਪੈ ਗਿਆ, ਕਿਸੇ ਥਾਂ ਫੋਕ ਬਾਹਲੀ ਬਣਨ ਲੱਗ ਗਈ, ਤੇ ਐਵਰੇਜ ਜਿਹੜੀ ਚੀਜ਼ ਪੁਰਾਣੀ ਹੋ ਜਾਏ ਉਹ ਕਿਤੇ ਨਾ ਕਿਤੇ ਬਿਮਾਰੀਆਂ ਦੀ ਲਪੇਟ 'ਚ ਆ ਜਾਂਦੀ ਹੈ। ਤਾਂ ਕਿਸਾਨ ਦੋਸਤੋ, ਹੁਣ ਆਪਣੇ ਕੋਲੇ ਬਹੁਤ ਵਾਈਡ ਵੈਰਾਈਟੀ ਹੈ, ਮਤਲਬ ਕਿ ਬੜੀਆਂ ਲੰਮੀਆਂ ਵੈਰਾਈਟੀਆਂ ਬਾਸਮਤੀ ਦੀਆਂ, ਜਿਵੇਂ ਕਿ ਗਿਆਰਾਂ ਇੱਕੀ ਤਾਂ ਹੈਗੀ ਹੈਗੀ ਹੈ, ਉਵੇਂ ਹੀ ਗਿਆਰਾਂ ਇੱਕੀ ਦੇ ਸਮੇਂ ਤੇ ਰਲਦੀ ਮਿਲਦੀ ਤੁਸੀਂ ਸਤਾਰਾਂ ਅਠਾਰਾਂ ਵੀ ਹੈ, ਉਵੇਂ ਹੀ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਦੀ ਸੋਧ ਅਠਾਰਾਂ ਪਚਾਸੀ ਵੀ ਆ ਚੁੱਕੀ ਹੈ ਪੂਸਾ ਯੂਨੀਵਰਸਿਟੀ ਦੀ। ਉਵੇਂ ਪੰਦਰਾਂ ਸੌ ਨੌ ਜਿਵੇਂ ਸ਼ਾਰਟ ਟਾਈਮ ਵੈਰਾਈਟੀ ਹੈ, ਉਹਦੇ ਬਰਾਬਰ ਦੀ ਵੈਰਾਈਟੀ ਆਪਣੇ ਕੋਲੇ ਸੋਲਾਂ ਬਾਨਵੇਂ ਵੀ ਹੈ, ਕਿਉਂਕਿ ਉਹਨੇ ਵੀ ਘੱਟ ਟਾਈਮ ਲੈਣਾ। ਈਵਨ ਉਹਨੇ ਪੀ ਆਰ ਇੱਕ ਸੌ ਛੱਬੀ ਤੋਂ ਵੀ ਥੋੜਾ ਸਮਾਂ ਲੈਣਾ, ਇੱਕ ਸੌ ਦਸ ਜਾਂ ਇੱਕ ਸੌ ਵੀਹ ਦਿਨ ਸਨੇ ਪਨੀਰੀ, ਕਿਉਂ ਤੀਹ ਦਿਨ ਦੀ ਪਨੀਰੀ ਅੱਸੀ ਨੱਬੇ ਦਿਨਾਂ ਦੇ ਵਿੱਚ ਖੇਤ ਵਿਹਲਾ ਕਰਨ ਵਾਲੀ ਬੜੀ ਛੋਟੀ ਵੈਰਾਈਟੀ ਹੈ ਅਠਾਰਾਂ ਸੰਤਾਲੀ ਤੇ ਸੋਲਾਂ ਬਾਨਵੇਂ। ਹੁਣ ਇਸੇ ਕਰਕੇ ਕਾਫੀ ਲੋਕ ਪੁੱਛਦੇ ਆ ਕਿ ਸਨੀ ਜਿਹੜੇ ਅਸੀਂ ਬਾਸਮਤੀ ਲਾਈਏ ਤੇ ਲਾਈਏ ਕਿਹੜੀ। ਪਹਿਲਾਂ ਤਾਂ ਕਿਸਾਨ ਦੋਸਤੋ, ਤੁਹਾਨੂੰ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਮੂੰਗੀ ਵਾਲਾ ਵਾਹਣ ਜਾਂ ਮੱਕੀ ਵਾਲਾ ਵਾਹਣ ਖੇਤ ਵਿਹਲਾ ਕਦੋਂ ਹੋਊਗਾ। ਕੀ ਚੜ੍ਹਦੇ ਸਾਉਣ ਖੇਤ ਵਿਹਲਾ ਹੁੰਦਾ ਪੰਦਰਾਂ ਜੁਲਾਈ, ਕੀ ਪੰਜ ਸਾਉਣ ਨੂੰ ਖੇਤ ਵਿਹਲਾ ਹੁੰਦਾ, ਕਿ ਪੰਦਰਾਂ ਸਾਉਣ ਨੂੰ ਵਿਹਲਾ ਹੁੰਦਾ? ਤੇ ਦੂਸਰੀ ਗੱਲ, ਤੁਹਾਨੂੰ ਇਹ ਪਤਾ ਹੋਣਾ, ਹਰ ਇੱਕ ਬੰਦੇ ਨੂੰ ਪਤਾ ਹੁੰਦਾ, ਇਸ ਤੋਂ ਬਾਅਦ ਮੈਂ ਆਲੂ ਲਾਉਣੇ ਆ, ਕੀ ਮੈਂ ਉੱਥੇ ਪੱਠੇ ਬੀਜਣੇ ਆ, ਕੀ ਉੱਥੇ ਮੈਂ ਕਣਕ ਲਾਉਣੀ ਆ। ਤਾਂ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਬਾਸਮਤੀ ਦੀ ਵੈਰਾਈਟੀਆਂ ਚੂਜ਼ ਕਰਾਂਗੇ ਕਿ ਆਪਾਂ ਸੋਲਾਂ ਬਾਨਵੇਂ ਬੀਜਣੀ ਹੈ, ਪੰਦਰਾਂ ਸੌ ਨੌ ਬੀਜਣੀ ਹੈ, ਸਤਾਰਾਂ ਅਠਾਰਾਂ ਬੀਜਣੀ ਹੈ, ਗਿਆਰਾਂ ਇੱਕੀ ਬੀਜਣੀ ਹੈ, ਤੇ ਕਿਹੜੀ ਵੈਰਾਈਟੀ ਬੀਜੀਏ। ਤੇ ਦੂਸਰਾ ਟੌਪਿਕ ਅੱਜ ਦੀ ਮੇਨ ਵੀਡੀਓ ਦਾ, ਬਹੁਤ ਦੋਸਤਾਂ ਦੇ ਫੋਨ ਆਉਂਦੇ ਆ ਕਿ ਸਨੀ ਵੀਰੇ, ਪਿਛਲੀ ਵਾਰੀ ਨਾ ਅਸੀਂ ਅਠਾਰਾਂ ਛਿਆਸੀ ਬੀਜੀ ਸੀ ਚੌਦਾਂ ਸੌ ਇੱਕ ਮੁੱਛਲ ਦੀ ਸੋਧ, ਤੇ ਜਾਂ ਅਸੀਂ ਚੌਦਾਂ ਸੌ ਇੱਕ ਬੀਜੀ ਸੀ, ਪਰ ਉਹਦੇ ਵਿੱਚ ਸਾਡੇ ਬਕਾਨਾ ਰੋਗ ਬੜਾ ਆ ਗਿਆ ਸੀਗਾ। ਮਤਲਬ ਅਲੱਗ-ਅਲੱਗ ਏਰੀਏ ਦੀ ਲੈਂਗੁਏਜ ਹੈ, ਅਲੱਗ-ਅਲੱਗ ਏਰੀਏ ਦੀ ਬੋਲੀ ਹੈ, ਕੋਈ ਵਧਮਾ ਘਟਮਾ ਬੂਟਾ ਕਹਿੰਦਾ, ਕੋਈ ਉਹਨੂੰ ਬਕਾਨਾ ਰੋਗ ਕਹਿੰਦਾ, ਕੋਈ ਉਹਨੂੰ ਫੁੱਟ ਰੋੜ ਕਹਿੰਦਾ। ਮਤਲਬ ਹਰੇਕ ਏਰੀਏ ਦੀ ਆਪਦੀ ਇੱਕ ਵੱਖਰੀ ਬੋਲੀ ਹੈ ਕਿ ਜਿਹੜਾ ਉਹ ਵਧਮਾ ਜਾਂ ਬੂਟਾ ਨਿਕਲਿਆ ਹੁੰਦਾ ਉਹਨੂੰ ਵੱਖਰੇ ਵੱਖਰੇ ਨਾਮਾਂ ਤੇ ਜਾਣਦੇ ਆ। ਕਿਸਾਨ ਦੋਸਤੋ, ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਬਿਮਾਰੀ ਆਉਂਦੀ ਕਿਉਂ ਹੈ। ਯੂਨੀਵਰਸਿਟੀ ਦੇ ਕਹਿਣ ਮੁਤਾਬਕ ਤੇ ਲੋਕਾਂ ਦੇ ਪ੍ਰੈਕਟਿਸ ਮੁਤਾਬਕ ਇਹ ਬਿਮਾਰੀ ਤਕਰੀਬਨ ਬੀਜ ਚੋਂ ਵਾਇਰਸ ਪੈਦਾ ਹੁੰਦਾ ਹੈ। ਕਿਉਂ ਆਪਣੇ ਕਿਸਾਨ ਦੋਸਤਾਂ ਕੋਲ ਸਮਾਂ ਹੁੰਦਾ ਘੱਟ ਤੇ ਜਾਂ ਫਿਰ ਬੀਜ ਨੂੰ ਲਾਉਣ ਵਾਲੀ ਮਸ਼ੀਨ ਨਹੀਂ ਹੁੰਦੀ ਤੇ ਉਹ ਬੀਜ ਨੂੰ ਸਹੀ ਟਰੀਟ ਨਹੀਂ ਕਰ ਪਾਉਂਦੇ, ਕਿ ਮਤਲਬ ਉਹਨਾਂ ਦਾ ਬੀਜ ਸਹੀ ਸੋਧਿਆ ਨਹੀਂ ਜਾਂਦਾਗਾ। ਤੇ ਬੇਸਿਕਲੀ ਕਿਸਾਨ ਦੋਸਤੋ, ਮੇਰੇ ਬਹੁਤ ਵੀਰ ਜਾਣਦੇ ਹੋਣਗੇ, ਨੈਟ ਤੇ ਸਰਚ ਕਰਿਓ, ਮੈਂ ਵੀਡੀਓ ਦੇ ਸਾਈਡ ਤੇ ਦਵਾਈ ਵੀ ਦਿਖਾਊਂਗਾ। ਸਿੰਜੈਂਟਾ ਕੰਪਨੀ ਦੀ ਇੱਕ ਆਈ ਸੀ ਦਵਾਈ ਪਿਛਲੇ ਤੋਂ ਪਿਛਲੇ ਸਾਲ, ਵਾਈਬ੍ਰੈਂਸ, ਜਿਹੜੀ ਕਿ ਬਕਾਨਾ ਰੋਗ ਤੇ ਬੜਾ ਟੌਪ ਦਾ ਰਿਜ਼ਲਟ ਸੀਗਾ ਕਿ ਜਿਹੜੇ ਦੋਸਤਾਂ ਨੇ ਵੀ ਆਪਣੇ ਉਹ ਦਵਾਈ ਲਾਈ ਸੀ ਸਿੰਜੈਂਟਾ ਦੀ, ਤੇ ਉਹਨਾਂ ਦੇ ਬਕਾਨਾ ਰੋਗ ਬਹੁਤ ਹੱਦ ਤੱਕ ਘਟ ਗਿਆ ਸੀਗਾ। ਈਵਨ ਕਈ ਲੋਕਾਂ ਦੇ ਦੱਸਣ ਮੁਤਾਬਕ ਬਕਾਨਾ ਰੋਗ ਆਇਆ ਹੀ ਨਹੀਂ, ਮਤਲਬ ਕਿ ਵਧਮਾ ਘਟਮਾ ਬੂਟਾ ਆਇਆ ਹੀ ਨਹੀਂ। ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਿਰਫ ਇੱਥੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਾਂ ਫਿਰ ਈਵਨ ਯੂਪੀ ਸਾਈਡ ਤੇ ਵੀ ਸਿਰਫ ਕੋਈ ਇੱਕ ਜਾਂ ਦੋ ਕੰਪਨੀਆਂ ਹੀ ਆ ਜਿਹੜੀਆਂ ਕਿ ਚੌਦਾਂ ਸੌ ਇੱਕ ਮੁੱਛਲ ਨੂੰ, ਮਤਲਬ ਕਿ ਮੁੱਛਲ ਚੌਦਾਂ ਸੌ ਇੱਕ ਵੈਰਾਈਟੀ ਨੂੰ ਜਿਹੜੀ ਕਿ ਉਸ ਦਵਾਈ ਨਾਲ ਟਰੀਟ ਕਰਦੀਆਂ। ਉਹਨਾਂ ਚੋਂ ਇੱਕ ਕੰਪਨੀ ਬਾਰੇ ਅੱਜ ਕਿਸਾਨ ਦੋਸਤੋ ਮੈਂ ਤੁਹਾਨੂੰ ਜਾਗਰੂਕ ਕਰਨ ਜਾ ਰਿਹਾ, ਜਿਹੜੀ ਕਿ ਨੰਦੀ ਐਗਰੋ ਸੀਡਸ ਹੈ, ਜਿਨ੍ਹਾਂ ਨੇ ਕਿ ਸਪੈਸ਼ਲ ਈਵਨ ਸਿੰਜੈਂਟਾ ਤੋਂ ਪਰਮਿਸ਼ਨ ਲੈ ਕੇ ਸਿੰਜੈਂਟਾ ਦੀ ਦਵਾਈ ਵਾਈਬ੍ਰੈਂਸ ਵਾਈਬ੍ਰੈਂਸ ਸਿੰਜੈਂਟਾ ਕੰਪਨੀ ਦੀ ਜਿਹੜੀ ਕਿ ਟਰੀਟ ਕੀਤੀ ਹੈ, ਜਿਹਦੇ ਨਾਲ ਕਿ ਆਪਣਾ ਹਰ ਇੱਕ ਕਿਸਾਨ ਵੀਰ ਵੱਧ ਤੋਂ ਵੱਧ ਝਾੜ ਚੌਦਾਂ ਸੌ ਇੱਕ ਮੁੱਛਲ ਵੈਰਾਈਟੀ ਦਾ ਪ੍ਰਾਪਤ ਕਰ ਸਕਦਾ। ਦੂਸਰੀ ਗੱਲ, ਜਿਹੜੇ ਬੀ ਨੂੰ ਵਾਈਬ੍ਰੈਂਸ ਲੱਗੀ ਹੋਈ ਹੈ, ਕਿਉਂ ਵਾਈਬ੍ਰੈਂਸ ਤੁਸੀਂ ਘਰੇ ਵੀ ਲਾ ਸਕਦੇ ਹੋ ਹੋਰ ਬੀਆਂ ਨੂੰ, ਪਰ ਜਿਹੜੀ ਇੱਕ ਮਸ਼ੀਨ ਰਾਹੀਂ ਦਵਾਈ ਲੱਗਣਾ ਤੇ ਇੱਕ ਘਰੇ ਆਪਾਂ ਪਾਣੀ 'ਚ ਭਿਉਂ ਕੇ ਬੀ ਨੂੰ ਲਾਉਣਾ, ਕਿਸਾਨ ਦੋਸਤੋ ਪਤਾ ਤੁਹਾਨੂੰ ਵੀ ਹੈ ਕਿ ਉੱਥੇ ਜ਼ਮੀਨ ਅਸਮਾਨ ਦਾ ਬਣਤਰ ਹੁੰਦਾ। ਕਿਉਂ ਕਿਸੇ ਵੀ ਤੋਂ ਤਾਂ ਪ੍ਰੋਪਰ ਟਰੀਟ ਨਹੀਂ ਹੁੰਦੀ, ਕਿਸੇ ਵੀ ਤੋਂ ਸੁਕਾਉਣ ਲੱਗੇ ਪ੍ਰੋਬਲਮ ਆਈ। ਕਈ ਲੋਕਾਂ ਆਪਾਂ ਵੇਖਿਆ ਹੋਊਗਾ ਬੀ ਭਿਉਂ ਕੇ ਜਦੋਂ ਬੀਜਦੇ ਆ ਨਾ, ਤੇ ਦੁਪਹਿਰੇ ਜਾਂ ਸ਼ਾਮ ਨੂੰ ਛਿੱਟਾ ਦੇਣ ਜਾਂਦੇ ਆ ਤੇ ਬੀ ਨੂੰ ਤਾਂ ਮਰਾ ਲੈਂਦੇ ਆ, ਮਤਲਬ ਕਿ ਹੀਟ ਕਰ ਲੈਂਦੇ ਆ, ਤੇ ਇੰਨੀ ਮਹਿੰਗੀ ਦਵਾਈ ਲਾਉਣ ਤੋਂ ਬਾਅਦ ਕਿਸਾਨ ਦੋਸਤੋ ਬੀ ਨਾ ਉਗਰੇ, ਫਿਰ ਕਿਤੇ ਨਾ ਕਿਤੇ ਦੁੱਖ ਆਪਾਂ ਨੂੰ ਵੀ ਲੱਗਦਾ ਕਿ ਮੇਰਾ ਮਹਿੰਗਾ ਬੀ ਬੀਜਿਆ ਸੀ ਤੇ ਮੇਰੇ ਹੀਟ। ਤਾਂ ਇਹਦੀ ਨਾ ਤੁਹਾਨੂੰ ਕੋਈ ਕਿਸਾਨ ਦੋਸਤੋ ਭਿਉਣ ਦੀ ਲੋੜ, ਨਾ ਇਹਦੇ ਤੇ ਕੋਈ ਦਵਾਈ ਲਾਉਣ ਦੀ ਲੋੜ। ਤੇ ਦੂਸਰੀ ਗੱਲ, ਇੱਕ ਬ੍ਰਾਂਡਡ ਕੰਪਨੀ ਸਿੰਜੈਂਟਾ ਦੀ ਵਾਈਬ੍ਰੈਂਸ ਦਵਾਈ ਲੱਗਣ ਨਾਲ ਵਧਮਾ ਘਟਮਾ ਬੂਟਾ, ਮਤਲਬ ਕਿ ਫੁੱਟ ਰੋਟ ਦੀ ਸਮੱਸਿਆ ਵੀ ਖੇਤ 'ਚ ਬਹੁਤ ਹੱਦ ਤੱਕ ਘਟ ਜਾਣੀ ਹੈ। ਮੈਂ ਅੱਜ ਦੀ ਇਹ ਸਪੈਸ਼ਲ ਵੀਡੀਓ, ਮੈਨੂੰ ਬਹੁਤ ਕਿਸਾਨ ਦੋਸਤ ਫੋਨ ਕਰ ਰਹੇ ਸੀ ਕਿ ਸਨੀ ਵੀਰੇ ਅਸੀਂ ਚੌਦਾਂ ਸੌ ਇੱਕ ਬੀਜੀਏ ਤੇ ਬੀਜੀਏ ਕਿਹੜਾ, ਕਿਉਂ ਸਾਡੇ ਪਿਛਲੇ ਸਾਲ ਫੁੱਟ ਰੋਟ ਪੈ ਗਿਆ ਸੀ ਕਿਸਾਨ ਵੀਰੇ, ਸਾਡੇ ਪਿਛਲੇ ਸਾਲ ਡਿੱਗ ਪਿਆ ਸੀ ਵੀਰੇ, ਫੁੱਟ ਰੋਟ ਨਿਕਲਣ ਕਰਕੇ ਬੂਟੇ ਸੁੱਕ ਗਏ ਸੀ, ਸਾਡੇ ਖੇਤ ਦੇ ਝਾੜ ਹੀ ਨਹੀਂ ਆਇਆ। ਮੇਰੇ ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਨੰਦੀ ਐਗਰੋ ਸੀਡਸ ਦੇ ਬਾਰੇ ਦੱਸਣਾ ਸੀ ਕਿ ਜਿਨ੍ਹਾਂ ਦੀ ਮੁੱਛਲ ਨੂੰ ਇੱਕ ਟਰੀਟ ਕੀਤੀ ਦਵਾਈ ਲੱਗੀ ਜਾਂਦੀ ਹੈ ਤੇ ਮੇਨ ਗੱਲ ਵਾਇਰਸ ਫ੍ਰੀ ਵੈਰਾਈਟੀ ਹੈ। ਤੇ ਦੂਸਰੀ ਗੱਲ ਮੈਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ, ਬਹੁਤ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਆ ਕਿ ਸਨੀ ਵੀਰੇ ਅਸੀਂ ਝੋਨਾ ਬੀਜੀਏ ਤੇ ਬੀਜੀਏ ਕਿਹੜਾ, ਬਾਸਮਤੀ ਲਾਈਏ ਤੇ ਲਾਈਏ ਕਿਹੜਾ। ਕਿਸਾਨ ਦੋਸਤੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ, ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੌ ਸੰਤਾਲੀ ਮੇਰਾ ਫੋਨ ਨੰਬਰ ਹੈ, ਤੁਸੀਂ ਮੈਨੂੰ WhatsApp ਤੇ ਕੰਟੈਕਟ ਕਰੋ, ਬੋਲ ਕੇ ਛੱਡ ਦਿਓ। ਮੈਂ ਤਕਰੀਬਨ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਉਹਦੇ ਹਰੇਕ ਵੀਰ ਦਾ ਰਿਪਲਾਈ ਕਰਕੇ ਸੌਂਦਾ, ਕਿਉਂ ਕਈ ਲੋਕਾਂ ਨੂੰ ਜਾਣਕਾਰੀ ਪ੍ਰੋਪਰ ਨਹੀਂ ਹੁੰਦੀ ਕਿ ਅਸੀਂ ਕਿਹੜਾ ਬੀਜ ਲਾਈਏ ਕਿਹੜਾ ਨਹੀਂ। ਤੁਸੀਂ ਮੈਨੂੰ ਤੇ ਦੋ ਹੀ ਤਿੰਨ ਗੱਲਾਂ ਦੱਸਣੀਆਂ, ਤੁਹਾਡੀ ਜ਼ਮੀਨ ਕਿਹੜੀ ਹੈ, ਕੋਰ ਹੈ, ਰੇਤੇ ਵਾਲੀ ਹੈ, ਪਾਣੀ ਮਿੱਠਾ ਹੈ ਕਿ ਪਾਣੀ ਮਿੱਠਾ ਨਹੀਂ, ਤੇ ਉਸ ਤੋਂ ਬਾਅਦ ਤੁਹਾਡੇ ਕੋਲ ਟਾਈਮਿੰਗ ਕੀ ਹੈ। ਮੈਂ ਤੁਹਾਨੂੰ ਪ੍ਰੋਪਰ ਜਾਣਕਾਰੀ ਕਿਸੇ ਵੀ ਬੀਜ ਬਾਰੇ ਮੈਂ ਤੁਹਾਨੂੰ ਰਾਤ ਨੂੰ ਰਿਪਲਾਈ ਕਰਕੇ ਸੌਂਗਾ। ਬਾਕੀ ਕਿਸਾਨ ਦੋਸਤੋ, ਜਿਹੜੇ ਵੀ ਵੀਰ ਨੇ ਮੈਨੂੰ ਮਿਲਣਾ ਹੋਵੇ ਤਾਂ ਮੈਨੂੰ ਮੰਡੇ ਟੂ ਸੈਟਰਡੇ, ਸੋਮਵਾਰ ਤੋਂ ਸ਼ਨੀਵਾਰ, ਸਵੇਰ ਦਸ ਤੋਂ ਸ਼ਾਮ ਨੂੰ ਛੇ ਵਜੇ ਤੱਕ ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਪੁਰਾਣੀ ਦਾਣਾ ਮੰਡੀ, kotkapura, ਸ਼ਾਪ ਨੰਬਰ ਚਾਰ, ਮੈਂ ਤੁਹਾਨੂੰ ਉੱਥੇ ਬੈਠਾ ਹੀ ਮਿਲੂੰਗਾ। ਬਾਕੀ ਜਿਹੜੇ ਮੇਰੇ ਵੀਰ ਨੇ ਆਣਾ, ਉਹ ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਪੁੱਛ ਸਕਦਾ, ਵੀਰ ਜੀ ਤੁਸੀਂ ਸਵੇਰ ਹੈਗੇ ਹੋ ਕਿ ਨਹੀਂ ਹੈਗੇ। ਦੂਸਰੀ ਗੱਲ, ਜੇ ਮੇਰੇ ਕਿਸੇ ਵੀਰ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਵੈਰਾਈਟੀ ਚਾਹੀਦੀ ਹੈ ਤੇ ਉਹ ਸਾਨੂੰ ਆਪਣਾ ਆਧਾਰ ਕਾਰਡ WhatsApp ਤੇ ਪਾ ਕੇ, ਅਸੀਂ ਉਹਨੂੰ ਬਿੱਲ ਕੱਟ ਕੇ ਉਹਦਾ WhatsApp ਤੇ ਪਾ ਕੇ ਤੇ ਬੱਸ ਰਾਹੀਂ ਉਹਦਾ ਸਮਾਨ ਉੱਥੇ ਪਹੁੰਚਦਾ ਵੀ ਕਰ ਸਕਦੇ ਹੋ। ਬਾਕੀ ਕਿਸਾਨ ਦੋਸਤੋ, ਮੈਂ ਜਾਂਦਾ ਜਾਂਦਾ ਵੀਡੀਓ ਦੇ ਵਿੱਚ ਬਸ ਇੱਕੋ ਹੀ ਗੱਲ ਕਰਨਾ ਚਾਹਾਂਗਾ ਕਿ ਬੀਜ ਬੀਜਣ ਲੱਗੇ, ਬੀਜ ਲੈਣ ਲੱਗੇ ਤੇ ਬੀਜ ਨੂੰ ਖੇਤ 'ਚ ਬੋਣ ਲੱਗੇ ਦੋ ਵਾਰੀ ਸੋਚਣਾ, ਕਿਉਂਕਿ ਕਿਸਾਨ ਦੋਸਤੋ ਕੋਈ ਸਪਰੇਅ ਕਰ ਲਈ, ਸਪੋਜ਼ ਕਰੋ ਕੋਈ ਸੁੰਡੀ ਸਪਰੇਅ ਕਰਨੀ ਸੀਗੀ, ਸੁੰਡੀ ਨਹੀਂ ਮਰੀ ਤਾਂ ਆਪਾਂ ਦੂਜੇ ਦਿਨ ਫੇਰ ਕਰ ਲਾਂਗੇ, ਪਰ ਬੀਜ ਦੀ ਨਿਰਖ ਕਰਨਾ ਬਹੁਤ ਔਖਾ ਹੁੰਦਾ, ਕਿਉਂ ਬੀਜ ਆਪਾਂ ਨੂੰ ਇੱਕ ਵਾਰੀ ਬੀਜਿਆ, ਛੇ ਮਹੀਨਿਆਂ ਬਾਅਦ ਪਤਾ ਲੱਗਣਾ ਕਿ ਉਹਨੇ ਆਪਾਂ ਨੂੰ ਕੀ ਫਲ ਦਿੱਤਾ। ਤਾਂ ਕਿਸਾਨ ਦੋਸਤੋ, ਮੇਰੀ ਬੇਨਤੀ ਇਹੀ ਹੈ, ਚੰਗੇ ਤੋਂ ਚੰਗਾ ਬੀਜ ਬੀਜਣ ਦੀ ਕੋਸ਼ਿਸ਼ ਕਰੋ। ਜੇ ਦੂਰੋਂ ਆਣਾ ਵੀ ਪਿਆ ਤੇ ਇੱਕ ਵਾਰੀ ਆਪਦੇ ਉੱਥੋਂ ਆ ਕੇ ਆਪਣੀ ਸ਼ਾਪ ਨੂੰ ਜ਼ਰੂਰ ਵਿਜ਼ਿਟ ਕਰੋ, ਕਿਉਂ ਦੋ ਮਿੰਟ ਦੀ ਕਾਹਲੀ ਤੁਹਾਡੀ ਸਾਰੇ ਖੇਤ ਜਾਂ ਤੁਹਾਡੀ ਸਾਰੀ ਫਸਲ ਖਰਾਬ ਕਰ ਸਕਦੀ ਹੈ, ਤੇ ਦੋ ਮਿੰਟ ਵੱਧ ਸੋਚਿਆ ਤੁਹਾਨੂੰ ਪੂਰਾ ਬੰਪਰ ਬੀਜ ਚੰਗੀ ਕੁਆਲਿਟੀ ਵਾਲਾ ਤੇ ਚੰਗੇ ਝਾੜ ਵਾਲੀ ਵੈਰਾਈਟੀ ਤੁਹਾਨੂੰ ਲਵਾ ਸਕਦੀ ਹੈ। ਤੇ ਬਾਕੀ ਕਿਸਾਨ ਦੋਸਤੋ, ਮੈਂ ਜਾਂਦੇ ਜਾਂਦੇ ਵੀਡੀਓ 'ਚ ਬਸ ਇੱਕੋ ਗੱਲ ਕਰਨਾ ਚਾਹੂੰਗਾ, ਕਿਸਾਨ ਦੋਸਤੋ ਆਪਦਾ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਵੀਰੋ ਬਸ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਕਿਸਾਨ ਦੋਸਤ ਦਾ ਭਲਾ ਹੋ ਸਕਦਾ, ਕਿਸੇ ਕਿਸਾਨ ਦੋਸਤ ਨੂੰ ਇੱਕ ਚੰਗਾ ਬੀਜ ਮਿਲ ਸਕਦਾ, ਕਿਸੇ ਕਿਸਾਨ ਦੋਸਤ ਦਾ ਫਾਇਦਾ ਹੋ ਸਕਦਾ। ਤਾਂ ਜਾਂਦਾ ਜਾਂਦਾ ਇੱਕ ਇਹੀ ਕਹਿਣਾ ਕਹਿਣਾ ਚਾਹੂੰਗਾ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਮੇਰੇ ਸਾਹਿਬ ਵੀਰੇ ਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਕਿਸਾਨ ਦੋਸਤੋ, thank you so much, ਸਤਿ ਸ਼੍ਰੀ ਅਕਾਲ ਜੀ।